ਬਹੁਤ ਘੱਟ ਮੌਕੇ ਹੁੰਦੇ ਨੇ ਕਿ ਜਦੋਂ ਵਿਰੋਧੀ ਧਿਰਾਂ ਇਕੱਠੀਆਂ ਹੋਈਆਂ ਹੋਣ, ਤੇ ਜੇ ਤੁਸੀਂ ਇਕੱਠੇ ਹੋ ਰਹੇ ਹੋ ਤਾਂ ਤੁਹਾਨੂੰ ਉਹ ਵਾਰ-ਵਾਰ ਯਾਦ ਕਰਨ ਕਿ ਤੁਸੀਂ ਹੁਣ ਉਹੀ ਨੌ ਮਾਸ ਦੇ ਰਿਸ਼ਤੇ ਵੱਲ ਵੱਧ ਰਹੇ ਹੋ, ਤੁਹਾਡਾ ਗੱਠਜੋੜ ਹੈ ਇਸ ਕਰਕੇ ਵੱਧ ਰਹੇ ਹੋ, ਤੁਸੀਂ ਪੰਜਾਬ ਦੇ ਮੁੱਦੇ ਸਾਈਡ ਤੇ ਛੱਡ ਰਹੇ ਹੋ ਪਰ ਇੱਕ ਵਿਅਕਤੀ ਵਿਸ਼ੇਸ਼ ਦੇ ਹੱਕ ਦੇ ਵਿੱਚ ਖੜ ਰਹੇ ਹੋ।
ਗੱਲ ਇਹ ਹੈ ਕਿ ਮੈਂ aam aadmi party ਨੂੰ ਸਪਸ਼ਟ ਕਰਨਾ ਚਾਹੁੰਦਾ, ਅਕਾਲੀ ਭਾਜਪਾ ਦਾ ਗਠਬੰਧਨ ਸੀਗਾ, 25-30 ਸਾਲ ਉਹ ਗਠਬੰਧਨ ਚੱਲਿਆ ਔਰ ਉਸ ਗਠਬੰਧਨ ਕਰਕੇ ਪੰਜਾਬ ਦੇ ਅੰਦਰ ਸ਼ਾਂਤੀ ਹੋਈ, ਪ੍ਰੋਗਰੈਸ ਆਈ ਔਰ ਕੁਝ ਪੋਲੀਟੀਕਲ ਰੀਜ਼ਨਸ ਕਰਕੇ ਅਕਾਲੀ ਦਲ ਨੇ ਉਸ ਅਲਾਇੰਸ ਤੋਂ ਤੋੜਾ ਕਰਕੇ ਅਲੱਗ ਹੋ ਗਏ, ਤੋੜ ਛੋੜ ਕਰਕੇ ਅਲੱਗ ਹੋ ਗਏ। ਪਰ ਅੱਜ ਵੀ ਤੁਸੀਂ ਦੇਖੋਗੇ, ਸਾਡਾ ਜਿਹੜਾ ਟਾਈਮ ਸੀਗਾ ਪੰਜਾਬ ਦੇ ਅੰਦਰ, ਉਹ ਅਕਾਲੀ ਭਾਜਪਾ ਦੋਨਾਂ ਨੂੰ ਕ੍ਰੈਡਿਟ ਜਾਂਦਾ ਹੈ ਕਿ ਉਹਨਾਂ ਨੇ ਉਹ ਸਵਰਨਿਮ ਇਤਿਹਾਸ ਖੜਾ ਕੀਤਾ, ਪੰਜਾਬ 'ਚ ਸ਼ਾਂਤੀ ਲੈ ਕੇ ਆਏ।
ਨਹੀਂ, ਉਹ ਉਹਦੀ ਲਿਹਾਜ਼ਦਾਰੀ ਪੁਗਾ ਰਹੇ ਹੋ ਤੁਸੀਂ? ਤੁਸੀਂ ਉਸ ਟਾਈਮ ਦੀ ਲਿਹਾਜ਼ਦਾਰੀ ਪੁਗਾ ਰਹੇ ਹੋ ਜਾਂ ਵਾਕਈ ਤੁਸੀਂ ਅੰਦਰੋਂ ਖੜੇ ਹੋ ਤੁਸੀਂ ਨਾਲ, ਤੁਹਾਨੂੰ ਲੱਗਦਾ ਹੈ ਕਿ ਇਹ ਕੇਸ ਗਲਤ ਹੈ?
ਅਸੀਂ aam aadmi party ਕਾਂਗਰਸ ਦੇ ਰਿਸ਼ਤੇ ਵਾਂਗ ਨਹੀਂ ਆ ਕਿ ਕਦੀ ਤੇ ਇਕੱਠੇ ਹੋ ਜਾਂਦੇ, ਕਦੀ ਗਾਲਾਂ ਕੱਢਦੇ ਨੇ। ਕੇਜਰੀਵਾਲ ਕਹਿੰਦਾ ਜੀ बच्चों की सौं खाता हूं कि मैं कभी जी इनसे ਕਾਂਗਰਸ ਸਮਰਥਨ ਸਰਕਾਰ ਨਹੀਂ ਬਣਾਉਂਗਾ, ਸਰਕਾਰ ਬਣਾ ਲੈਂਦਾ। ਜਿਨ੍ਹਾਂ ਨੂੰ ਚੋਰ ਆਖਦੇ, ਉਹਨਾਂ ਨਾਲ ਜਾ ਕੇ ਯੂਪੀ ਅਲਾਇੰਸ ਜਾ ਕੇ ਖੜੇ ਹੋ ਜਾਂਦੇ ਨੇ। ਅਸੀਂ ਡਬਲ ਸਪੀਕ ਨਹੀਂ ਕਰਦੇ। ਸਾਨੂੰ ਇਹ ਲੱਗਦਾ ਹੈ ਕਿ ਵਿਕਰਮ ਮਜੀਠੀਆ ਦੇ ਉੱਪਰ ਜਿਹੜਾ ਕੇਸ ਹੈ, ਇਹ ਪੋਲੀਟੀਕਲ ਵੈਂਡੇਟਾ ਦਾ ਕੇਸ ਹੈ।